ਹਾਂਜੀ, ਅੱਜ ਬਣਾਉਣੇ ਨੇ ਆਪਾਂ ਰਾਜਮਾਂਹ। ਰਾਜਮਾਂਹ ਬਣਾਉਣ ਵਾਸਤੇ ਮੈਂ ਢਾਈ ਸੌ ਗ੍ਰਾਮ ਲਏ ਨੇ ਰਾਜਮਾਂਹ, ਬਰਾਊਨ ਜਿਹੇ ਕਲਰ ਦੇ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈਣੇ ਨੇ, ਮੈਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲਏ ਨੇ। ਚਾਰ ਟਮਾਟਰ ਮੀਡੀਅਮ ਸਾਈਜ਼ ਆ, ਵੱਡੇ ਨਹੀਂ ਹੈਗੇ ਬਹੁਤੇ। ਤੇ ਤਿੰਨ ਲਏ ਨੇ ਪਿਆਜ਼, ਵੀਹ ਕੁ ਤੁਰੀਆਂ ਲਈਆਂ ਨੇ ਮੈਂ ਲਸਣ ਦੀਆਂ ਤੇ ਦੋ ਪੀਸ ਲਏ ਨੇ ਅਦਰਕ ਦੇ, ਇੱਕ ਵੱਡਾ ਪੀਸ ਹੈ, ਇੱਕ ਛੋਟਾ। ਜਿਹੜਾ ਛੋਟਾ ਪੀਸ ਆ ਉਹਨੂੰ ਮੈਂ ਲਸਣ ਦੇ ਵਿੱਚ ਹੀ ਗ੍ਰਾਈਂਡ ਕਰੂੰਗੀ, ਟਮਾਟਰ ਵੀ ਗ੍ਰਾਈਂਡ ਕਰੂੰਗੀ ਅਲੱਗ, ਪਿਆਜ਼ ਨੂੰ ਮੈਂ ਚੌਪਰ ਦੇ ਵਿੱਚ ਪਾ ਕੇ ਚੌਪ ਕਰੂੰਗੀ। ਜਿਹੜੇ ਰਾਜਮਾਂਹ ਨੇ, ਰਾਜਮਾਂਹ ਨੂੰ ਮੈਂ ਸੱਠ ਕੁ ਪਰਸੈਂਟ ਉਬਾਲੂੰਗੀ। ਬਾਕੀ ਫਿਰ ਅਗਲਾ ਪ੍ਰੋਸੈਸ ਅੱਗੇ ਕੀ ਕਰਨਾ, ਇੰਨੀ ਦੇਰ ਲਈ ਮੈਂ ਤੜਕਾ ਤਿਆਰ ਕਰਦੀ ਹਾਂ, ਲਸਣ ਅਦਰਕ ਦਾ ਪੇਸਟ ਬਣਾਉਣੀ ਆ ਟਮਾਟਰ ਦਾ ਤੇ ਰਾਜਮਾਂਹ ਨੂੰ ਉਬਾਲਦੀ ਹਾਂ। ਅੱਗੇ ਦੱਸੂ ਫਿਰ ਤੁਹਾਨੂੰ ਕੀ ਕਰਨਾ ਹੈ। ਹਾਂਜੀ, ਗੈਸ ਕਰ ਲਿਆ ਆਪਾਂ ਔਨ। ਇਹਦੇ ਵਿੱਚ ਡੇਢ ਕੁ ਕੜਛੀ ਆਪਾਂ ਤੇਲ ਦੀ ਪਾ ਕੇ ਗਰਮ ਰੱਖ ਲਿਆ, ਜੋ ਗਰਮ ਆ। ਇਹਦੇ ਵਿੱਚ ਦੋ ਕੁ ਚੁਟਕੀਆਂ ਆਪਾਂ ਪਾਤੀ ਹਿੰਗ ਤੇ ਨਾਲ ਹੀ ਪਾਤਾ ਚਮਚਾ ਕੁ ਜੀਰੇ ਦਾ। ਤੇ ਨਾਲ ਹੀ ਪਾਤਾ ਆਪਾਂ ਨੇ ਪਿਆਜ਼। ਹੁਣ ਇਹਨੂੰ ਬਰਾਊਨ ਹੋਣ ਤੱਕ, ਜਦੋਂ ਅੱਧਾ ਕੁ ਬਰਾਊਨ ਹੋ ਗਿਆ ਉਦੋਂ ਲਸਣ ਅਦਰਕ ਦਾ ਪੇਸਟ ਆ ਜਿਹੜਾ ਪਾ ਦੇਣਾ। ਹਾਂਜੀ, ਆਹ ਥੋੜ੍ਹੀ ਜਿਹੀ ਆਪਾਂ ਲਈ ਸੀ ਦਾਲਚੀਨੀ ਜੋ ਕੁੱਟ ਜੇ ਲਈ, ਉਹ ਵੀ ਪਾ ਦਿੱਤੀ। ਲੈ ਹੁਣ ਪਾ ਦਾਂਗੇ ਆਪਾਂ ਲਸਣ ਅਦਰਕ ਦਾ ਪੇਸਟ। ਇਹਨਾਂ ਨੂੰ ਸਾਰਿਆਂ ਨੂੰ ਧੋਸ ਮਾਰ ਕੇ ਆਪਾਂ ਇਹਦਾ ਮੈਂ ਪੇਸਟ ਬਣਾ ਲਿਆ ਸੀ, ਪਿਆਜ਼ ਚੌਪ ਕੀਤਾ ਸੀ, ਟਮਾਟਰਾਂ ਦਾ ਵੀ ਪੇਸਟ ਹੀ ਬਣਾਇਆ। ਹੁਣ ਇਹਨੂੰ ਆਪਾਂ ਬਰਾਊਨ ਹੋਣ ਤੱਕ ਭੁੰਨ ਲੈਣਾ। ਚਲੋ ਹਾਂਜੀ, ਤੜਕਾ ਜਿਹੜਾ ਭੁੱਜ ਕੇ ਬਿਲਕੁਲ ਬਰਾਊਨ ਹੋ ਗਿਆ, ਸਾੜਨਾ ਨਹੀਂ ਆਪਾਂ ਹੈਗਾ। ਹੁਣ ਇਹਦੇ ਵਿੱਚ ਗੈਸ ਨੂੰ ਥੋੜਾ ਕਰਤਾ ਸਲੋ। ਇਹਦੇ ਵਿੱਚ ਪਾਉਣੇ ਆਪਾਂ, ਦੇਖੋ, ਅੱਧਾ ਕੁ ਚਮਚਾ ਮੈਂ ਲਈ ਆ, ਪੌਣਾ ਚਮਚਾ ਲਾਲ ਮਿਰਚ, ਅੱਧਾ ਚਮਚਾ ਲਈ ਆ ਕਾਲੀ ਮਿਰਚ, ਇੱਕ ਚਮਚਾ ਹਲਦੀ, ਇੱਕ ਚਮਚਾ ਨਮਕ ਦਾ। ਅੱਧਾ ਚਮਚਾ ਨਮਕ ਜਦੋਂ ਆਪਾਂ ਰਾਜਮਾਂਹ ਉਬਲਣੇ ਰੱਖੇ ਸੀ ਉਹਦੇ ਵਿੱਚ ਪਾਤਾ ਸੀ। ਤੇ ਇੱਕ ਚਮਚਾ ਲਿਆ ਮੇਰਾ ਘਰੇ ਬਣਾਇਆ ਹੋਇਆ ਮਸਾਲਾ ਸਬਜ਼ੀਆਂ ਵਾਲਾ, ਉਹਦਾ ਦੋ ਚਮਚੇ ਲਏ ਨੇ ਮੈਂ ਧਨੀਆ ਪਾਊਡਰ ਦੇ।
ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਦੇਖੋ, ਚੰਗੀ ਤਰ੍ਹਾਂ ਇਹਦੀ ਸਮੈਲ ਆ ਜਿਹੜੀ ਆਉਣ ਲੱਗ ਗਈ ਹੈ। ਹੁਣ ਪਾ ਦੇਣਾ ਆਪਾਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ, ਸੌਰੀ, ਟਮਾਟਰ ਦਾ। ਲਸਣ ਅਦਰਕ ਦਾ ਤਾਂ ਪਾ ਕੇ ਵਿੱਚ ਹੀ ਭੁੰਨ ਲਿਆ ਸੀ ਤੇ ਹੁਣ ਪਾਇਆ ਆਪਾਂ ਟਮਾਟਰ ਦਾ ਪੇਸਟ। ਇਹਨੂੰ ਦੋ ਕੁ ਮਿੰਟ ਭੁੱਜ ਲੈਣ ਦਿਓ, ਜਦ ਤੱਕ ਮਸਾਲਾ ਆਪਣਾ ਤੇਲ ਨਹੀਂ ਛੱਡ ਦਿੰਦਾ। ਹਾਂਜੀ, ਆਪਣਾ ਮਸਾਲਾ ਜਿਹੜਾ ਬਿਲਕੁਲ ਭੁੱਜ ਚੁੱਕਿਆ, ਤੜਕੇ ਨੇ ਛੱਡਤਾ ਤੇਲ। ਮੈਂ ਸੱਠ ਕੁ ਪਰਸੈਂਟ ਉਬਾਲੇ ਸੀ ਰਾਜਮਾਂਹ, ਸੌਫਟ ਜੇ ਹੋ ਗਏ, ਪੂਰੀ ਤਰ੍ਹਾਂ ਗਲੇ ਤਾਂ ਨਹੀਂ। ਹੁਣ ਇਹਨੂੰ ਵਿੱਚ ਪਾ ਦਿੰਨੇ ਆਪਾਂ। ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਇਹਨੂੰ ਇਹਦੇ ਵਿੱਚ ਮਸਾਲਾ ਜਿਹਾ ਰਚ ਜੂ, ਇਹਨੂੰ ਦੋ ਕੁ ਮਿੰਟ ਸੇਕ ਲੱਗ ਲੈਣ ਦਿਓ, ਥੱਲੇ ਨਹੀਂ ਇਹਨੇ ਲੱਗਣਾ। ਹਾਂ, ਥੋੜੀ ਜਿਹੀ, ਅੱਧਾ ਚਮਚਾ ਨਹੀਂ, ਚਮਚੇ ਦਾ ਚੌਥਾ ਕੁ ਹਿੱਸਾ ਮੈਂ ਇਹਦੇ ਵਿੱਚ ਹੁਣ ਪਾਈ ਆ ਕਸ਼ਮੀਰੀ ਲਾਲ ਮਿਰਚ, ਜਿਹਦੇ ਨਾਲ ਫਲੇਵਰ ਆ ਜਿਹੜਾ ਹੋਰ ਵੀ ਵਧੀਆ ਆਊ, ਰੰਗਤ ਵਧੀਆ ਆਊਗੀ। ਹੁਣ ਇਹਨੂੰ ਦੋ ਕੁ ਮਿੰਟ ਇਸੇ ਤਰ੍ਹਾਂ ਹੀ ਹਿਲਾ ਦੇਣਾ ਆਪਾਂ। ਤੇ ਗਰਮ ਮੇਰਾ ਕੀਤਾ ਪਿਆ ਪਾਣੀ। ਹਾਂਜੀ, ਹੋ ਗਏ ਇਹਨੂੰ ਦੋ ਤਿੰਨ ਮਿੰਟ ਭੁੱਜਦੇ ਨੂੰ, ਪੂਰੀ ਸੋਹਣੀ ਸਮੈਲ ਆਉਂਦੀ ਆ। ਹੁਣ ਮੇਰੀ ਕਸ ਕਰਕੇ ਰੱਖੀ ਹੋਈ ਸੀ ਥੋੜਾ ਜਿਹਾ ਹਲਕਾ ਜਿਹਾ ਸੇਕ ਲਗਾ ਕੇ ਮੇਥੀ, ਹੁਣ ਇਹਦੇ ਉੱਪਰ ਆਪਾਂ ਮੇਥੀ ਪਾ ਦੇਣੀ ਆ, ਜਿਹਦੇ ਨਾਲ ਸਵਾਦ ਸਬਜ਼ੀ ਦਾ ਦੁੱਗਣਾ ਹੋ ਜਾਊ। ਗਰਮ ਕੀਤਾ ਹੋਇਆ ਮੇਰੇ ਕੋਲ ਹੈਗਾ ਪਾਣੀ। ਹਾਂਜੀ, ਗਰਮ ਕੀਤਾ ਹੋਇਆ ਮੈਂ ਡੇਢ ਲੀਟਰ ਇਹਦੇ ਵਿੱਚ ਪਾਣੀ ਦਾ ਪਾ ਦਿੱਤਾ ਤੇ ਹੁਣ ਇਹਨੂੰ ਬਣਨ ਲਈ ਰੱਖ ਦਿੱਤਾ। ਲੁੱਕ ਇੰਨੀ ਜ਼ਿਆਦਾ ਸੋਹਣੀ ਆ, ਸਮੈਲ ਵੀ ਦੂਰ ਤੱਕ ਆਉਂਦੀ ਹੈ। ਜਦੋਂ ਬਣ ਗਈ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਰਾਜਮਾਂਹ ਬਣਦੇ ਹੋਏ ਦਸ ਬਾਰਾਂ ਮਿੰਟ ਹੋ ਚੁੱਕੇ ਨੇ, ਆਪਾਂ ਚੈੱਕ ਕਰ ਲੈਂਦੇ ਆ। ਅਰੇ ਵਾਹ, ਬਹੁਤ ਹੀ ਸੋਹਣੀ ਸਮੈਲ ਆਉਂਦੀ ਆ, ਪੂਰੀ ਪਰਫੈਕਟ ਬਣ ਕੇ ਤਿਆਰ ਹੋਈ ਆ। ਦੇਖੋ, ਰਾਜਮਾਂਹ ਮੈਂ ਦੱਬ ਕੇ ਦੇਖ ਲਏ ਕੜਛੀ ਨਾਲ, ਬਿਲਕੁਲ ਨਰਮ ਹੋ ਚੁੱਕੇ ਨੇ। ਹੁਣ ਮੈਂ ਤੁਹਾਨੂੰ ਦੱਸਦੀ ਆ, ਜਿਹੜਾ ਅਦਰਕ ਦਾ ਪੀਸ ਮੈਂ ਰੱਖਿਆ ਸੀ ਨਾ, ਉਹਨੂੰ ਕੱਦੂਕਸ ਜੇ ਕਰ ਲਿਆ ਬਰੀਕ ਬਰੀਕ, ਉਹ ਹੁਣ ਆਪਾਂ ਜਾਂ ਬਰੀਕ ਸਲਾਈਸ ਦੇ ਵਿੱਚ ਕੱਟ ਸਕਦੇ ਹੋ ਤੁਸੀਂ, ਉਹਨੂੰ ਹੁਣ ਆਪਾਂ ਉੱਪਰ ਪਾ ਦੇਣਾ ਤਾਂ ਕਿ ਜਿਹੜਾ ਸਵਾਦ ਆ ਹੋਰ ਵੀ ਦੁੱਗਣਾ ਹੋ ਜਾਵੇ। ਤੁਸੀਂ ਦੇਖੋ ਲੁੱਕ ਕਿੰਨੀ ਸੋਹਣੀ ਆਈ ਆ।
ਢਾਬਾ ਸਟਾਈਲ ਬਿਲਕੁਲ ਐਸੇ ਤਰ੍ਹਾਂ ਲੱਗਦੇ ਜਿਵੇਂ ਢਾਬੇ ਤੋਂ ਲਿਆਂਦੀ ਹੁੰਦੀ ਆ। ਮੈਂ ਤੁਹਾਨੂੰ ਪਾ ਕੇ ਵੀ ਦਿਖਾਉਣੀ ਆ। ਹਾਂਜੀ, ਦੇਖੋ ਰਾਜਮਾਂਹ ਪੂਰੇ ਪਰਫੈਕਟ ਬਣੇ ਨੇ, ਪੂਰੀ ਤਰ੍ਹਾਂ ਗਲ ਚੁੱਕੇ ਨੇ, ਗੇਟ ਤੱਕ ਸਮੈਲ ਆਉਂਦੀ ਆ। ਬੱਚੇ ਮੈਨੂੰ ਕਹਿੰਦੇ ਵੀ ਅੱਜ ਸਾਨੂੰ ਤਾਂ ਹੁਣੀ ਜਿਹੜੇ ਨੇ ਚਾਵਲ ਬਣਾ ਕੇ ਦਿਓ, ਪਰ ਸ਼ਾਮ ਦਾ ਸਮਾਂ ਗਾ, ਮੈਂ ਚਾਵਲ ਨਹੀਂ ਬਣਾਉਂਗੀ। ਜੇ ਦੁਪਹਿਰ ਦਾ ਸਮਾਂ ਹੁੰਦਾ ਫਿਰ ਨਾਲ ਚਾਵਲ ਬਣਾਉਂਦੀ। ਹੁਣ ਇਹਨੂੰ ਰੋਟੀ ਦੇ ਨਾਲ ਹੀ ਪਰੋਸੂੰਗੀ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ।